ਬਸ ਐਂ ਬੋਲੀ ਜਾਓ ਜੀ।
ਮੈਂ ਬੋਲੂੰ ਆਪਣੀ ਗੱਲ ਨਾਲ। ਆ ਜਾਓ, ਮੈਂ ਆਪਾਂ ਵੀਡੀਓ ਬਣਾ ਕੇ ਭੇਜ ਦਈਏ, ਆਖੇ ਦੇ ਉਹਨੇ ਕਹਿੰਦੇ ਸਾਰੇ ਭੇਜੋ ਬੰਦੇ। ਆ ਜਾਓ ਇਕੱਠੇ, ਆ ਤੂੰ ਵੀ ਆ ਜਾ, ਤੈਨੂੰ ਕਰਿਆ, ਆ ਜਾ ਆ ਜਾ, ਉਹ ਸਾਰਿਆਂ ਨੇ ਭੇਜਣੇ ਆਪਾਂ ਇਕੱਠੇ।
ਝੰਡੇ ਦਾ ਚੱਕਣ ਦੀ ਇੱਕ ਦੋ।
ਝੰਡਾ ਲੈ ਲਓ, ਖੜ ਜਾਓ ਇੱਥੇ ਕਿਸੇ ਦਾ।
ਤੂੰ ਚੱਲ ਝੰਡੇ ਤੋਂ ਬਿਨਾਂ
ਨਾਲ ਰੱਖਿਆ ਕਰ ਹਥਿਆਰ ਤਾਂ।
ਉਹ ਹੈਗਾ, ਇਹ ਝੰਡੇ ਹੀ ਹੈ।
ਬੋਲੋ ਜੀ, ਬੋਲੋ ਜੀ। ਹਾਂਜੀ ਪ੍ਰਧਾਨ ਜੀ।
ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਦਿੜ੍ਹਬਾ ਪਿੰਡ ਦੇ ਵਿੱਚ ਅ, ਵੀ ਹੜ੍ਹ ਪੀੜਤਾਂ ਵਾਸਤੇ ਫੰਡ ਇਕੱਠਾ ਕਰ ਰਹੇ, ਪੰਜ ਸੌ ਰੁਪਇਆ ਕਿੱਲਾ ਥੈਲਾ ਕਣਕ ਦਾ, ਸਾਰੇ ਨਗਰ ਦੇ ਸੰਯੋਗ ਨਾਲ, ਐਮਸੀਆਂ ਦੇ ਮੰਡੀ ਦੇ ਸਹਿਯੋਗ ਨਾਲ, ਧਰਮ ਸਥਾਨਾਂ ਦੇ ਪ੍ਰਧਾਨ ਮੈਂਬਰ ਜਿੰਨੇ ਸਾਰਿਆਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ, ਭਾਰਤੀ ਕਿਸਾਨ ਯੂਨੀਅਨ ਦੇ ਉਗਰਾਹਾਂ ਦੇ ਸਹਿਯੋਗ ਨਾਲ ਅਸੀਂ ਵੱਧ ਤੋਂ ਵੱਧ ਫੰਡ ਇਕੱਠਾ ਕਰ ਰਹੇ ਹਾਂ। ਅੱਜ ਪਿੰਡ ਦਿੜ੍ਹਬੇ ਦੇ ਵਿੱਚ ਅਸੀਂ ਸ਼ੁਰੂ ਕਰ ਕੀਤੀ ਆ ਵੀ ਵੱਧ ਤੋਂ ਵੱਧ ਫੰਡ ਦਿਓ, ਪੰਜ ਸੌ ਰੁਪਇਆ ਕਿੱਲਾ ਵੱਧ ਲਿਖਾਉਂਦਾ ਕੋਈ, ਜਿਵੇਂ ਚਾਰ ਆ, ਤੂੜੀ ਆ, ਕਣਕ ਆ, ਕੱਪੜੇ ਨੇ, ਨੀਰਾ, ਤੇ ਉਹ ਸਾਰੇ ਤੁਸੀਂ ਵੱਧ ਤੋਂ ਵੱਧ ਲਿਖਾਓ, ਜਿਹੜਾ ਹੜ੍ਹ ਪੀੜਤਾਂ ਨੂੰ ਆਪਾਂ ਜਿਹੜਾ ਉੱਥੇ ਪਹੁੰਚਾ ਸਕੀਏ। ਅੰਮ੍ਰਿਤਸਰ ਦੇ ਲਾਗੇ ਆਪਾਂ ਨੂੰ ਮੰਡੀ ਵੀ ਤਾਂ ਕੈਂਪ ਦੇ ਵੀ ਲੱਗਣਾ ਉੱਥੇ, ਤਾਂ ਉੱਥੇ ਆਪਣੇ ਰਹਿਣਾ ਵੀ ਆ ਦੋ ਦਿਨ, ਤੇ ਉੱਥੇ ਤੁਸੀਂ ਤੁਹਾਡੇ ਹੱਥਾਂ ਨਾਲ ਬਣੂਗਾ ਸਾਰਾ ਸਮਾਨ, ਧੁਰ ਪਹੁੰਚਾਂਗੇ। ਤੇ ਆਪਾਂ ਨੂੰ ਜ਼ਿਲ੍ਹਾ ਸੰਗਰੂਰ ਜਿਹੜਾ ਜੇ ਉੱਥੇ ਸਾਰਿਆਂ ਨੂੰ ਆਪਾਂ ਨੂੰ ਘਰ ਘਰ ਜਾ ਕੇ ਉਹਨਾਂ ਦੇ ਚੁੱਲ੍ਹਿਆਂ 'ਤੇ ਰਾਸ਼ਨ ਪਹੁੰਚਾਉਣਾ ਪਊਗਾ। ਇਹ ਫੈਸਲਾ ਕੀਤਾ ਹੈਗਾ ਭਾਰਤੀ ਕਿਸਾਨ ਯੂਨੀਅਨ ਜਥੇਬੰਦੀ ਦੇ ਉਗਰਾਹਾਂ ਨੇ, ਤੇ ਉੱਥੋਂ ਸਾਰਿਆਂ ਦੀਆਂ ਲਿਸਟਾਂ ਬਣਾ ਕੇ ਘਰ ਘਰ ਦਾ ਸਮਾਨ ਪਹੁੰਚਾਵਾਂਗੇ। ਕੋਈ ਵੱਧ ਤੋਂ ਵੱਧ ਦਾਨ ਕਰੋ ਵੀ ਆਪਾਂ ਜਿਹੜਾ ਉਹਨਾਂ ਨੂੰ ਰਾਸ਼ਨ ਦਈਏ ਹੜ੍ਹ ਪੀੜਤਾਂ ਨੂੰ, ਜਿਹੜੇ ਨਾ ਘਰ ਰਿਹਾ ਨਾ ਖੇਤ, ਫਸਲ ਰਹੀ ਆ, ਤਬਾਹ ਹੋ ਗਈ, ਦੋ ਤਿੰਨ ਸਾਲ ਕਾਮਯਾਬ ਨਹੀਂ ਹੁੰਦੇ। ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।